ਖਨੌਰੀ ਵਾਲਾ ਪਿਛਲਾ ਬਾਰਡਰ ਸੀ ਉਧਰਲਾ, ਉਹ ਉਹ ਤੇਰੇ ਭਰਾ ਨੇ ਪਿਛਲੀ ਵਾਰ ਤੋਂ, ਤੁਹਾਡੇ ਭਰਾ ਦੀ ਜਾਨ ਚਲੀ ਜਾਵੇ, ਮੂਹਰੇ ਬਾਰਡਰ ਤੋੜਾਂਗੇ। ਮੈਂ ਸਪੋਰਟ ਕਰਨ ਨਹੀਂ ਆਇਆ, ਮੇਰਾ ਆਪਣਾ ਕੰਮ ਆ, ਮੇਰੀ ਆਪਣੀ ਲੜਾਈ ਆ, ਮੇਰੇ ਆਪਣੇ ਪੰਜਾਬ ਦੀ ਲੜਾਈ ਆ, ਮੈਂ ਲੜਨ ਲਈ ਆਇਆ। ਇਸ ਕਰਕੇ ਇਹ ਸਾਡੇ ਸਾਰਿਆਂ ਦੀ ਸੋਚ ਬਣ ਜਾਣੀ ਚਾਹੀਦੀ ਆ ਕਿ ਇੱਕ ਸਾਡੀ ਸੋਚ ਨਾ ਇਹ ਆ ਵੀ ਮੈਂ ਕੀ ਲੈਣਾ। ਜਿੱਦਣ ਸਾਡੀ ਸੋਚ ਇਹ ਬਣ ਗਈ ਵੀ ਸਾਡਾ ਅੰਦੋਲਨ ਆ, ਸਾਡੀ ਪੰਜਾਬ ਦੀ ਲੜਾਈ ਆ, ਸਾਡੀ ਮਿੱਟੀ ਦੀ ਲੜਾਈ ਆ, ਜਿੱਦਣ ਅਸੀਂ ਰਾਜਨੀਤਿਕ ਪਾਰਟੀ ਤੋਂ ਉੱਪਰ ਛੱਡ ਕੇ, ਉੱਪਰ ਉੱਠ ਕੇ ਅਸੀਂ ਆਪਣੇ ਆਪਣੇ ਲਈ, ਆਪਣੇ ਆਪਣੇ ਪੰਜਾਬ ਲਈ ਲੜਨ ਲੱਗ ਜਾਂਗੇ, ਉਦਣ ਇਹ ਪੰਜਾਬ ਨਾ ਦੁਨੀਆ ਦਾ ਸਭ ਤੋਂ ਬਿਹਤਰੀਨ ਰਾਜ ਬਣ ਜਾਊਗਾ। ਕਿਉਂਕਿ ਇਹ ਇਹ ਹਿਸਾਬ ਲਾ ਲਓ ਵੀ ਜੋ ਕੁਝ ਸਾਡੇ ਪੰਜਾਬ ਕੋਲੇ ਉਹ ਕਿਸੇ ਕੋਲੇ ਨਹੀਂ ਹੈਗਾ। ਅੱਜ ਪੰਜਾਬ ਦੇ ਵਿੱਚ ਇਹੀ ਆ, ਕਿਉਂਕਿ ਸਾਨੂੰ ਰਾਜਨੀਤਿਕ ਲੋ- ਲੀਡਰਾਂ ਨੇ ਸਾਨੂੰ ਆਪਸ ਦੇ ਵਿੱਚ ਪਾੜ ਕੇ ਰੱਖਿਆ ਹੋਇਆ। ਜਿੱਦਣ ਅਸੀਂ ਇਕੱਠੇ ਹੋ ਕੇ ਅਸੀਂ ਇਹ ਸਮਝਣ ਲੱਗ ਗਏ ਕਿ ਉਹਨਾਂ ਦਾ ਖਹਿੜਾ ਛੱਡ ਕੇ ਅਸੀਂ ਆਪਣੇ ਲਈ, ਆਪਣੇ ਪੰਜਾਬ ਲਈ ਲੜਨ ਲੱਗੇ, ਉਹ ਪਾਰਟੀਆਂ ਤੋਂ ਛੱਡ ਕੇ ਉਹਨਾਂ ਦੇ ਪਿੱਛੇ ਲੜੀ ਜਾਂਦੇ ਅਸੀਂ, ਤਾਂ ਤੁਸੀਂ ਇਹ ਦੇਖਿਓ ਇਹ ਦੁਨੀਆ ਤੇ ਉਦਣ ਅਸੀਂ ਰਾਜ ਕਰਨਾ ਹੈ ਨਾ ਜੀ। ਬਾਕੀ ਜਿਹੜੀ ਗੱਲ ਜੋ ਕੁਛ ਇਹ ਕਰ ਰਹੇ ਨੇਗੇ, ਜੋ ਕੁਛ ਇਹ ਮੋਦੀ ਦੀ ਸਰਕਾਰ ਕਰ ਰਹੀ ਆ, ਇਹ ਉਹ ਵਿਹਾਰ ਕਰ ਰਹੀ ਹੈ, ਇਹਨੂੰ ਬੜੇ ਮਾੜੇ ਸਿੱਟੇ ਭੁਗਤਣੇ ਪੈਣਗੇ। ਇਹ ਉਹ ਕੌਮ ਦੇ ਨਾਲ ਮੱਥਾ ਲਾਈ ਖੜੀ ਹੈ ਜਿਹੜੀ ਕੌਮ ਨੇ ਦੇਸ਼ ਨੂੰ ਆਜ਼ਾਦ ਕਰਵਾਇਆ, ਠੀਕ ਹੈ ਨਾ? ਮੁਗਲਾਂ ਤੋਂ ਆਜ਼ਾਦ ਕਰਵਾਇਆ, ਅੰਗਰੇਜ਼ਾਂ ਤੋਂ ਆਜ਼ਾਦ ਕਰਵਾਇਆ। ਚੀਨ ਇਹ ਹਿਸਾਬ ਲਾ ਲਾ ਵੀ ਜੇ ਪੰਜਾਬੀਆਂ ਦੇ ਨਾਲ ਇਸ ਤਰ੍ਹਾਂ ਹੀ ਪੁੱਠੇ ਕੰਮ ਕਰਨ ਨੂੰ ਨਾ ਹਟੀ ਭਾਜਪਾ, ਤਾਂ ਇਹ ਹਿਸਾਬ ਲਾ ਲਾ ਵੀ ਚੀਨ ਨੇ ਇਹਨਾਂ ਨੂੰ ਦੱਬ ਲੈਣਾ। ਚੀਨ ਡਰਦਾ ਹੀ ਸਾਡੇ ਪੰਜਾਬੀਆਂ ਤੋਂ, ਸਾਡੀ ਕੌਮ ਤੋਂ ਡਰਦਾ, ਹਰਿਆਣੇ ਦੇ ਸਾਡੇ ਭਰਾਵਾਂ ਤੋਂ, ਸਾਡੀਆਂ ਤੋਂ, ਸਾਡੇ ਲੋਕਾਂ ਤੋਂ ਹੀ ਡਰਦਾ। ਪੰਜਾਬ ਇਕੱਲੀ ਜਿਹੜੀ ਆਪਣੀ ਲੜਾਈ ਨਹੀਂ ਲੜਨ ਆਇਆ, ਪੂਰੇ ਭਾਰਤ ਦੀ ਲੜਾਈ ਲੜਨ ਲਈ ਆਇਆ। ਕਿਉਂਕਿ ਜਿਹੜੀ ਕਿਸਾਨੀ ਆ, ਅਸੀਂ ਹਮੇਸ਼ਾ ਹੀ ਪੰਜਾਬੀਆਂ ਨੇ ਪੂਰੇ ਭਾਰਤ ਦੀ ਪਹਿਲਾਂ ਲੜਾਈ ਲੜੀ ਆ। ਜਿਹੜੀ ਕਿਸਾਨੀ ਆ, ਹੁਣ ਇਹ ਦੇਖ ਲਓ ਖਤਮ ਕਿਵੇਂ ਕਰਦੇ ਫਿਰਦੇ ਨੇਗੇ। ਜਿਹੜੀਆਂ ਸਾਡੀਆਂ ਮੰਗਾਂ, ਇਹਨਾਂ ਨੇ ਪਹਿਲਾਂ ਸਾਡੇ ਨਾਲ ਵਾਅਦਾ ਕਰਿਆ ਸੀਗਾ ਕਿ ਤੁਸੀਂ ਅੰਦੋਲਨ ਨੂੰ ਅਸੀਂ ਉਦੋਂ ਖਤਮ ਨਹੀਂ ਸੀ ਕੀਤਾ ਸੀ, ਪੈਂਡਿੰਗ ਰੱਖਿਆ ਸੀਗਾ ਵੀ ਅਸੀਂ ਤੁਹਾਡੀਆਂ ਜਿਹੜੀਆਂ ਮੰਗਾਂ ਨੇਗੀਆਂ ਅਸੀਂ ਤੁਹਾਡੀਆਂ ਪੂਰੀਆਂ ਕਰਾਂਗੇ। ਹੁਣ ਉਹ ਮੁੱਕਰ ਗਏ। ਹੁਣ ਉਹੀ ਸਾਡੀਆਂ ਜਿਹੜੀਆਂ ਮੰਗਾਂ ਨੇ ਇਹਨਾਂ ਨੇ ਇਹਨਾਂ ਨੇ ਮੰਨੀਆਂ ਸੀਗੀਆਂ।
ਨਹੀਂ, ਕੇਂਦਰ ਪਰ ਫਿਰ ਕਹਿ ਰਿਹਾ ਕਿ ਅਸੀਂ ਗੱਲਬਾਤ ਦੇ ਲਈ ਤਿਆਰ ਹਾਂ, ਗੱਲਬਾਤ ਬੈਠ ਕੇ ਆਪਾਂ ਹੱਲ ਕਰ ਸਕਦੇ ਹਾਂ।
ਇਹ ਤਾਂ ਭਕਾਈ ਆ ਇਹਨਾਂ ਦੀ, ਠੀਕ ਆ ਨਾ ਗੱਲ। ਗੱਲਬਾਤ ਗੱਲਬਾਤ ਐ ਹੁੰਦੀ ਕਰਦੇ ਫਿਰ ਹੱਲ। ਗੱਲਬਾਤ ਕਰਦੇ ਨੂੰ ਢਾਈ ਤਿੰਨ ਸਾਲ ਹੋ ਗਏ, ਗੱਲਬਾਤ ਕੀਤੀ ਕੀ ਆ? ਉਹ ਤਾਂ ਸਭ ਨੂੰ ਪਤਾ ਹੀ ਆ। ਉਹ ਤਾਂ ਲੋਕਾਂ ਨੂੰ ਇਹ ਡਰਾਮੇ ਦੇ ਚੈਨਲਾਂ ਤੇ ਭਾਜਪਾ ਦੇ ਲੀਡਰ ਵੀ ਕਰੀ ਜਾਂਦੇ ਰਹਿੰਦੇ ਨੇ ਵੀ ਅਸੀਂ ਗੱਲਬਾਤ ਕਰਨ ਨੂੰ ਤਿਆਰ ਆ, ਤੁਸੀਂ ਸਾਨੂੰ ਕਮੇਟੀ ਬਣਾ ਕੇ ਦਿਓ। ਉਹ ਕਮੇਟੀ ਬਣੀ ਹੋਈ ਆ, ਲੋਕ ਉਹੀ ਨੇ, ਕਿਸਾਨ ਉਹੀ ਨੇ, ਮੰਗਾਂ ਉਹੀ ਨੇਗੀਆਂ। ਆ ਜਿਹੜੇ ਕੁਝ ਕੁ ਪੰਜਾਬ ਦੇ ਲੀਡਰ ਇਹ ਗੱਲ ਬੋਲਣ ਲੱਗ ਜਾਂਦੇ ਨੇਗੇ, ਉਹ ਤੁਸੀਂ ਪੰਜਾਬ ਦਾ ਨਹੀਂ ਖਾਂਦੇ, ਤੁਸੀਂ ਲੋਕਾਂ ਦਾ ਨਹੀਂ ਖਾਂਦੇ, ਬੇਵਕੂਫ ਬਣਾਉਣਾ। ਇਹ ਇਹ ਹੁਣ ਲੋਕ ਅ, ਐਡੇ ਐਡੇ ਥੋੜ੍ਹਾ ਪਾਗਲ ਨੇ।
ਨੌਜਵਾਨੀ ਆ ਪੰਜਾਬ ਚੋਂ ਪਤਾ ਗਰਮ ਖੂਨ ਆ, ਔਰ ਜਿਵੇਂ ਕਿ ਜਿਵੇਂ ਕੱਲ ਦਾ ਦੋ ਦਿਨ ਤੋਂ ਦੇਖ ਰਹੇ ਆ ਕਿ ਡਰੋਨ ਦੇ ਰਾਹੀਂ ਵੀ ਟੀਅਰ ਗੈਸ ਦੇ ਪਿਆ ਨੇ, ਕਈ ਜਿਹੜੇ ਨੌਜਵਾਨ ਨੇ, ਕਈ ਬਜ਼ੁਰਗ ਵੀ ਫੱਟੜ ਵੀ ਹੋਏ ਨੇ।
ਮੈਂ- ਨੌਜਵਾਨਾਂ ਨੂੰ ਇਹੀ ਸੁਨੇਹਾ ਦੇਣਾ ਵੀ ਇੱਕ ਤਾਂ ਆਪਾਂ ਜਾਬਤੇ 'ਚ ਰਹੀਏ।
ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਮੈਂ ਸਾਡੇ ਆਗੂ ਸਾਹਿਬਾਨਾਂ ਨਾਲ ਗੱਲ ਕਰੀ, ਜਿਹੜਾ ਖਨੌਰੀ ਵਾਲਾ ਪਿਛਲਾ ਬਾਰਡਰ ਸੀ ਉਧਰਲਾ, ਉਹ ਉਹ ਤੇਰੇ ਭਰਾ ਨੇ ਪਿਛਲੀ ਵਾਰ ਤੋੜਿਆ ਸੀ, ਜਿਹੜਾ ਪਿਛਲੀ ਵਾਰ ਵਾਲਾ ਸੀ। ਮੈਂ ਆਗੂ ਨੂੰ ਇਹ ਗੱਲ ਕਰਕੇ ਸੀ, ਮੈਂ ਕਿਹਾ ਦੱਸੋ ਜੀ, ਕਿਉਂਕਿ ਮੈਂ ਕਿਹਾ ਵੀ ਤੋੜ ਦਈਏ? ਉਹ ਕਹਿੰਦੇ ਕੋਈ ਗੱਲ ਨਹੀਂ ਵੀ ਅਸੀਂ ਥੋੜਾ ਜਿਹਾ ਅਸੀਂ ਹਿਸਾਬ ਕਿਤਾਬ ਕਰ ਲਈਏ, ਅੱਜ ਦਾ ਦਿਨ ਉਡੀਕ ਲਈਏ, ਜਿਵੇਂ ਸਾਡੇ ਆਗੂ ਸਾਹਿਬਾਨ ਕਹਿਣਗੇ ਉਹਨੂੰ ਅਸੀਂ ਤੋੜ ਦਾਂਗੇ। ਜਦੋਂ ਸਾਨੂੰ ਕਾਲ ਆ ਗਈ ਨਾ, ਉਦੋਂ ਮੂਹਰੇ ਹੋ ਕੇ ਅਸੀਂ ਚਾਹੇ ਤੁਹਾਡੇ ਭਰਾ ਦੀ ਜਾਨ ਚਲੀ ਜਾਵੇ, ਮੂਹਰੇ ਬਾਰਡਰ ਤੋੜਾਂਗੇ। ਇਸ ਕਰਕੇ ਇਹੀ ਮੇਰੀ ਨੌਜਵਾਨਾਂ ਨੂੰ ਬੇਨਤੀ ਆ ਵੀ ਆਪਾਂ ਥੋੜਾ ਜਾਬਤੇ 'ਚ ਰਹੀਏ।
ਬਿਲਕੁਲ।
ਆਪਾਂ ਖੰਡੇ ਦੀ ਧਾਰ ਤੇ ਪਹਿਲਾਂ ਵੀ ਨੱਚਦੇ ਆ ਤੇ ਖੰਡੇ ਦੀ ਧਾਰ ਤੇ ਹੁਣ ਵੀ ਨੱਚ।